ਇੱਕ ਬਹੁਤ ਇੰਪੋਰਟੈਂਟ ਮੁੱਦਾ ਹੈ ਜਿਹਦੇ ਤੇ ਅੱਜ ਗੱਲਬਾਤ ਕਰਾਂਗੇ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਂਬਰ ਆਫ ਪਾਰਲੀਮੈਂਟ ਅਰਪਨ ਖੰਨਾ ਜੀ ਦਾ ਕਿ ਉਹ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਔਰ ਇਸ ਮੁੱਦੇ ਤੇ ਕੁਝ ਅਹਿਮ ਗੱਲਬਾਤ ਉਹਨਾਂ ਦੇ ਨਾਲ ਹੋਏਗੀ, ਕਿਉਂਕਿ ਸਾਰੇ ਜਾਣਦੇ ਹੋ ਕਿ ਕ੍ਰਾਈਮ ਔਰ ਪਬਲਿਕ ਸੇਫਟੀ ਜਿਹੜੀ ਹੈ, ਇਸ ਵੇਲੇ ਬਹੁਤ ਸਭ ਤੋਂ ਅਹਿਮ ਮੁੱਦਾ ਬਣਿਆ ਹੋਇਆ ਹੈ ਪੋਲੀਟੀਕਲ ਡਿਬੇਟ ਦੇ ਵਿੱਚ ਵੀ ਔਰ ਆਮ ਕਮਿਊਨਿਟੀ ਲੈਵਲ ਦੇ ਉੱਤੇ ਵੀ। ਔਰ ਬੜੇ ਸਮੇਂ ਤੋਂ ਲੋਕ ਮਹਿਸੂਸ ਕਰਦੇ ਚਲੇ ਆਏ ਨੇ ਕਿ ਕੈਨੇਡਾ ਦੇ ਜਿਹੜੇ ਕਾਨੂੰਨ ਨੇ, ਉਹ ਇੰਨੇ ਨਰਮ ਨੇ ਕਿ ਜਿਹੜਾ ਅਪਰਾਧੀ ਹੈ ਉਹ ਖੌਫ ਨਹੀਂ ਖਾਂਦਾ ਕਿ ਮੈਂ ਜੁਰਮ ਕਰਕੇ ਬਚ ਜਾਊਂਗਾ। ਇਸ ਚੀਜ਼ ਦਾ ਅਹਿਸਾਸ ਲੋਕਾਂ 'ਚ ਬਹੁਤ, ਇਹੋ ਜਿਹੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਸੋ ਇਹ ਇੱਕ ਬਹੁਤ, ਜਿਵੇਂ ਕਹਿੰਦੇ ਕਿ ਮੋਸਟ ਟਾਕਡ ਅਬਾਊਟ ਪ੍ਰਪੋਜ਼ਲ ਹੈ ਜਿਹੜੀ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੀ ਗਈ ਹੈ। ਪੀਅਰ ਪੋਲੀਐਵ ਸਾਹਿਬ ਨੇ ਵੀ ਬਹੁਤ ਜ਼ੋਰ ਸ਼ੋਰ ਨਾਲ ਉਸ ਤੇ ਗੱਲਬਾਤ ਕੀਤੀ ਹੈ ਔਰ ਅਰਪਨ ਖੰਨਾ ਸਾਹਿਬ ਜਿਹੜੇ ਕਿ ਆਕਸਫੋਰਡ ਨੂੰ ਰਿਪਰੈਜ਼ੈਂਟ ਕਰਦੇ ਨੇ ਹਾਊਸ ਆਫ ਕਾਮਨਸ ਦੇ ਵਿੱਚ ਔਰ ਬੜੇ ਇੱਕ ਅਹਿਮ ਰੁਕਨ ਹਨ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਅਤੇ ਇਸ ਬਿੱਲ ਦੇ ਉਹ ਸਪਾਂਸਰ ਵੀ ਨੇ ਔਰ ਉਹ ਖੁਦ ਵਕੀਲ ਹਨ। ਸੋ ਇਸ ਕਰਕੇ ਮੈਂ ਸਮਝਦਾ ਕਿ ਸਾਰੇ ਆਸਪੈਕਟਸ ਤੋਂ ਉਹਨਾਂ ਨਾਲੋਂ ਬਿਹਤਰ ਕੋਈ ਵਿਅਕਤੀ ਨਹੀਂ ਹੋ ਸਕਦਾ ਜਿਹੜਾ ਕਿ ਉਹ ਨਵਾਂ ਇੱਕ ਬਿੱਲ ਪਾਰਲੀਮੈਂਟ ਦੇ ਵਿੱਚ ਫਾਲ ਦੇ ਵਿੱਚ ਪੇਸ਼ ਕਰਨਾ ਚਾਹੁੰਦੇ ਨੇ, ਉਹਦੇ ਬਾਰੇ ਗੱਲ ਕਰਨ ਵਾਸਤੇ ਸੋ ਸਭ ਤੋਂ ਮੁਨਾਸਿਬ ਵਿਅਕਤੀ ਨੇ। ਸੋ ਉਹਨਾਂ ਨੂੰ ਅੱਜ ਅਸੀਂ ਸੱਦਾ ਦਿੱਤਾ ਹੈ। ਸੋ ਉਹਨਾਂ ਨੇ ਸਾਡਾ ਸੱਦਾ ਪ੍ਰਵਾਨ ਕਰਕੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਣਾ ਕਬੂਲ ਕੀਤਾ ਹੈ। ਸੋ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਔਰ ਖੰਨਾ ਸਾਹਿਬ ਨੂੰ ਸੱਦਾ ਦਿੰਦੇ ਹਾਂ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦਾ। ਜੀ ਖੰਨਾ ਸਾਹਿਬ, welcome.
Thank you ਭਾਈ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਆਪਣੇ ਸਵਿਫਟ ਰੇਡੀਓ ਸੁਣਨ ਵਾਲੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਖੰਨਾ ਸਾਹਿਬ, ਜਿਸ ਤਰ੍ਹਾਂ ਮੈਂ ਅਰਜ਼ ਕੀਤਾ ਕਿ ਦੋ ਗੱਲਾਂ ਮੈਨੂੰ ਬਹੁਤ ਜ਼ਿਆਦਾ ਅਟਰੈਕਟ ਕਰਦੀਆਂ। ਇੱਕ ਤਾਂ ਚੀਜ਼ ਕਿ ਤੁਸੀਂ ਸਪਾਂਸਰ ਵੀ ਹੋ ਇਸ ਬਿੱਲ ਦੇ ਪਾਰਲੀਮੈਂਟ ਦੇ ਵਿੱਚ, ਦੂਸਰਾ ਤੁਸੀਂ ਪੇਸ਼ੇ ਤੋਂ ਵਕੀਲ ਹੋ। ਸੋ ਤੁਸੀਂ ਇਸ ਨੂੰ ਬਹੁਤ ਬਿਹਤਰ ਤਰੀਕੇ ਨਾਲ ਸਮਝਦੇ ਵੀ ਹੋ ਔਰ ਬਹੁਤ ਬਿਹਤਰ ਤਰੀਕੇ ਨਾਲ ਇਹਨੂੰ ਐਕਸਪਲੇਨ ਵੀ ਕਰ ਸਕਦੇ ਹੋ। ਸੋ ਜਿਸ ਤਰ੍ਹਾਂ ਮੈਂ ਭੂਮਿਕਾ 'ਚ ਗੱਲ ਕਹਿ ਹੀ ਰਿਹਾ ਸੀ ਤੇ ਕ੍ਰਾਈਮ ਐਂਡ ਪਬਲਿਕ ਸੇਫਟੀ ਇਹ ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਕਾਫੀ ਇੱਕ ਕੰਸਰਨ ਦਾ ਵਿਸ਼ਾ ਜ਼ਰੂਰ ਰਿਹਾ ਹੈ। ਔਰ ਜਿਹੜੀ ਲਿਬਰਲ ਪਾਰਟੀ ਹੈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਕੁਝ ਰਿਫਾਰਮਸ ਕਰਨਾ ਚਾਹੁੰਦੇ ਹਾਂ, ਬਿੱਲ ਲਿਆਉਣਾ ਚਾਹੁੰਦੇ ਹਾਂ, ਲੇਕਿਨ ਉਹਦੇ ਨਾਲ ਨਾਲ ਕੰਜ਼ਰਵੇਟਿਵ ਪਾਰਟੀ ਨੇ ਕਿਉਂ ਫੈਸਲਾ ਲਿਆ ਕਿ ਉਹ ਵੀ ਇੱਕ ਆਪਣਾ ਬਿੱਲ ਜਿਹੜਾ ਉਹ ਪ੍ਰੈਜ਼ੈਂਟ ਕਰਨਗੇ? ਔਰ ਤੁਸੀਂ ਕੀ ਸਮਝਦੇ ਹੋ ਕਿ ਖਾਸ ਕਰਕੇ ਜਿਹੜੀਆਂ ਬੇਲ ਰਿਫਾਰਮਸ, ਮੈਨੂੰ ਉਹ ਵੀ ਯਾਦ ਹੈ ਕਿ ਪੀਅਰ ਪੋਲੀਐਵ ਸਾਹਿਬ ਨੇ ਇੱਕ ਨਾਟਵਿਦਸਟੈਂਡਿੰਗ ਕਲੌਜ਼ ਦਾ ਵੀ ਜ਼ਿਕਰ ਕੀਤਾ ਸੀ, ਮੇਰਾ ਖਿਆਲ ਹੈ ਲਾਸਟ ਈਅਰ ਦੇ ਵਿੱਚ। ਉਸ ਦੇ ਵਿੱਚ ਵੀ ਕਈ ਚੀਜ਼ਾਂ ਉਹਨਾਂ ਨੇ, ਮਤਲਬ ਕਿ ਕਾਫੀ ਦੇਰ ਤੋਂ ਇਸ ਤੇ ਇੱਕ ਥਾਟ ਪ੍ਰੋਸੈਸ ਪਾਰਟੀ ਦੇ ਅੰਦਰ ਚੱਲ ਰਿਹਾ ਸੀਗਾ, ਲੇਕਿਨ ਹੁਣ ਇਸ ਸਟੈਪ ਦੇ ਨਾਲ ਤੁਹਾਡਾ ਕੀ ਖਿਆਲ ਹੈ ਕਿ what's happening in Canada today and ਇਹਦੇ ਬੇਲ ਰਿਫਾਰਮਸ ਦੀ ਇੱਕ ਇੰਨੀ ਅਰਜੈਂਸੀ ਕਿਉਂ ਹੈ ਔਰ ਇਹਦੇ ਨਾਲ ਕੀ ਫਰਕ ਪੈ ਜਾਏਗਾ?
ਦੇਖੋ ਡਾਕਟਰ ਸਾਹਿਬ, ਪਹਿਲੀ ਗੱਲ ਆ ਜਿਹੜੀ ਆਪਣੀ ਬੇਲ ਰਿਫਾਰਮ ਦੀ ਗੱਲ ਚੱਲਦੀ ਆ, ਇਹ ਸਾਨੂੰ ਬਹੁਤ ਪਹਿਲਾਂ ਕਰਨੀ ਚਾਹੀਦੀ ਸੀਗੀ। ਸਾਡੀ ਪਾਰਟੀ ਨੂੰ ਆਲਮੋਸਟ 3 ਸਾਲ ਹੋ ਗਏ ਇਸ ਇਸ਼ੂ ਉਠਾਉਂਦੇ ਨੂੰ ਪਾਰਲੀਮੈਂਟ ਵਿੱਚ ਕਿ ਤੁਸੀਂ ਜੇਲ੍ਹ ਲੈ ਕੇ ਆਓ, ਨਾਟ ਬੇਲ। ਆਪਾਂ ਦੇਖ ਰਹੇ ਹਾਂ ਕ੍ਰਾਈਮ ਕਾਫੀ ਵੱਧ ਰਿਹਾ ਵਾ, BC ਵਿੱਚ ਹੋ ਗਿਆ, ਓਨਟਾਰੀਓ ਵਿੱਚ ਹੋ ਗਿਆ, ਕੈਲਗਰੀ ਵਿੱਚ ਹੋ ਗਿਆ। ਆਪਣੀਆਂ ਐਕਸਟੋਰਸ਼ਨਸ ਕਾਫੀ ਹੋ ਰਹੀਆਂ ਵਾ, ਦਿਨੇ ਦੁਪਹਿਰੇ ਸ਼ੂਟਿੰਗਸ ਹੋਣ ਲੱਗ ਗਈਆਂ, ਕਾਰ ਜੈਕਿੰਗਸ ਹੋ ਗਈਆਂ, ਘਰਾਂ ਵਿੱਚ ਹੋਮ ਇਨਵੇਜਨ ਹੋ ਗਈਆਂ। ਸਾਡੇ ਇੱਥੇ ਕਾਫੀ ਇੱਦਾਂ ਦੇ ਕੇਸ ਹੋਏ ਓਨਟਾਰੀਓ ਦੇ ਵਿੱਚ, ਜਿੱਥੇ ਰਾਤ ਨੂੰ ਆ ਕੇ ਇੱਕ ਤਾਂ ਉਹਨਾਂ ਨੇ ਫਾਦਰ ਨੂੰ ਮਾਰਿਆ ਗੋਲੀ ਦੇ ਨਾਲ ਉਹਨਾਂ ਨੇ ਆਪਣੇ ਬੱਚਿਆਂ ਸਾਹਮਣੇ, ਤੇ ਉਹ ਨੈਕਸਟ ਦਿਨ ਬਾਹਰ ਬੇਲ ਤੇ ਸੀਗੇ। ਸੋ ਜਿਹੜੀ ਇਹ ਰਿਵੋਲਵਿੰਗ ਡੋਰ ਬਣੀ ਹੋਈ ਆ, ਇਹ 2018 ਤੋਂ ਬਾਅਦ ਬਣੀ ਆ, ਜਦੋਂ ਲਿਬਰਲ ਸਰਕਾਰ ਇੱਕ ਬਿੱਲ ਲੈ ਕੇ ਆਈ ਸੀ, ਬਿੱਲ C-75। ਉਹਨਾਂ ਕੀ ਕੀਤਾ? ਉਹਨਾਂ ਨੇ ਇੱਕ ਉਹਨੂੰ ਕਹਿੰਦੇ ਪ੍ਰਿੰਸੀਪਲ ਆਫ ਰਿਸਟ੍ਰੇਂਟ, ਉਹਨਾਂ ਨੇ ਉਹ ਆਪਣੇ ਬਿੱਲ ਵਿੱਚ ਪਾਇਆ। ਮਤਲਬ ਕਿ ਜੱਜ ਨੂੰ ਹੁਣ ਮੈਂਡੇਟਰੀ ਆ ਕਿ ਤੁਸੀਂ ਜੋ ਬੰਦਾ ਅਕਿਊਜ਼ ਹੋਵੇ, ਉਹਨੂੰ ਤੁਸੀਂ least restrictive conditions at the earliest opportunity ਉਹਨੂੰ ਰਿਲੀਜ਼ ਕਰਨਾ ਤੁਹਾਨੂੰ ਪੈਂਦਾ ਵਾ। ਸੋ ਉਹਨਾਂ ਨੇ ਜੱਜਾਂ ਦੇ ਹੱਥ ਟਾਈ ਕਰਤੇ। ਹੁਣ ਉਹ ਕਹਿ ਰਹੇ ਕਿ ਅਸੀਂ ਵੀ ਬਿੱਲ ਲੈ ਕੇ ਆਉਣਾ ਵਾ, ਬਟ ਜੇ ਜਿਹੜੀ ਚੀਜ਼ ਉਹਨਾਂ ਨੇ ਆਪ ਖਰਾਬ ਕੀਤੀ, ਉਹਨੂੰ ਠੀਕ ਕਰਨਾ ਕਾਫੀ ਮੁਸ਼ਕਲ ਹੁੰਦਾ ਵਾ। ਤੇ ਜੇ ਉਹ ਇੰਨੇ ਸੀਰੀਅਸ ਹੁੰਦੇ, ਹੁਣ ਅਸੀਂ ਆਪਣੇ ਅਪ੍ਰੈਲ ਦੇ ਵਿੱਚ ਅਸੀਂ ਬਹਿ ਕੇ ਆਏ ਹਾਂ ਪਾਰਲੀਮੈਂਟ ਦੇ ਵਿੱਚ, ਆਪਣੇ ਮਈ ਦੇ ਵਿੱਚ, ਉਦੋਂ ਕੋਈ ਬਿੱਲ ਲੈ ਕੇ ਨਹੀਂ ਆਏ। ਸੋ ਕਈ ਸਾਲਾਂ ਤੋਂ ਅਸੀਂ ਪੁਸ਼ ਕਰ ਰਹੇ ਹਾਂ। ਅੱਜ ਸਾਡੀ ਅਨਾਉਂਸਮੈਂਟ ਅਫੀਸ਼ੀਅਲ ਹੋਈ ਆ। ਮੈਂ ਬੜੇ ਖੁਸ਼ਕਿਸਮਤ ਵਾਲਾ ਵਾਂ ਕਿ ਮੈਨੂੰ ਪ੍ਰਾਈਵੇਟ ਮੈਂਬਰਸ ਬਿੱਲ ਦੇ ਡਰਾਅ ਦੇ ਵਿੱਚ ਮੈਨੂੰ ਨੰਬਰ 10 ਮਿਲਿਆ ਵਾ, ਲੱਕੀ ਨੰਬਰ 10। ਇੱਕ ਡਰਾਅ ਹੁੰਦਾ ਲਾਟਰੀ ਸਿਸਟਮ ਐਮਪੀਆਂ ਵਾਸਤੇ।
ਬਿਲਕੁਲ
ਤੇ so after listening to the community, ਹੁਣ ਪਿਛਲੇ 3 ਮਹੀਨੇ ਤੋਂ ਮੈਂ ਕਾਫੀ ਟਰੈਵਲ ਕਰ ਰਿਹਾ, ਯੂਕਨ, ਵਾਈਟ ਹਾਰਸ ਤੋਂ ਲੈ ਕੇ out east, I been across the country. BC ਵਿੱਚ ਕਾਫੀ ਮੈਂ ਟਾਈਮ ਸਪੈਂਡ ਕੀਤਾ, ਤੁਹਾਡੇ ਐਮਐਲਏ ਦੇ ਨਾਲ ਮਿਲਿਆ, ਤੁਹਾਡੇ ਵੈਂਕੂਵਰ ਪੁਲਿਸ ਡਿਪਾਰਟਮੈਂਟ ਨਾਲ ਮਿਲਿਆ, ਵਿਕਟਮ ਐਡਵੋਕੇਸੀ ਗਰੁੱਪਸ ਨਾਲ ਮਿਲਿਆ। ਉਹਨਾਂ ਦੀ ਸਲਾਹ ਦੇ ਨਾਲ ਹੀ, ਉਹਨਾਂ ਦੀ ਸਪੋਰਟ ਦੇ ਨਾਲ ਹੀ ਇੱਕ well thought out detailed plan ਲੈ ਕੇ ਆਏ ਹਾਂ ਬੇਲ ਤੇ, ਜਿੱਥੇ ਜਿਹੜੇ ਰਿਪੀਟ ਵਾਇਲੈਂਟ ਅਫੈਂਡਰ, ਜਿਹੜੇ ਵਾਰ-ਵਾਰ ਵਾਰ-ਵਾਰ ਜਾ ਜਾ ਕੇ ਚੋਰੀਆਂ ਕਰਦੇ, ਜਿੱਦਾਂ ਤੁਸੀਂ ਕਿਹਾ ਸੀ, ਉਹ ਡਰ ਚੱਕਿਆ ਗਿਆ ਕ੍ਰਿਮੀਨਲਸ ਤੋਂ। ਉਹਨਾਂ ਨੂੰ ਪਤਾ ਕਿ ਅਸੀਂ ਜੋ ਕੋਈ ਕ੍ਰਾਈਮ ਕਰਦੇ ਹਾਂ, ਸਵੇਰੇ ਕਰਦੇ ਹਾਂ, ਸ਼ਾਮ ਨੂੰ ਬਾਹਰ। ਤੇ ਸੋ ਤੁਹਾਡੇ ਉੱਥੇ ਆਪਣੇ ਕਲੋਨਾ ਵਿੱਚ ਵੀ ਤੁਹਾਡੇ ਮੇਅਰ ਆ, ਉਹਨੇ ਵੀ ਕਿਹਾ ਸੀ, ਕਹਿੰਦਾ ਕਿ ਜਿਹੜੇ ਸਾਡੇ 15 ਕ੍ਰਿਮੀਨਲਸ ਆ, ਉਹ ਇੱਕ ਸਾਲ ਵਿੱਚ 1500 ਕ੍ਰਾਈਮ ਕਰਦੇ ਆ। ਸੋ ਆਪਣਾ ਜਿਹੜਾ ਇਸ਼ੂ ਉਹ ਹੈਗਾ targeting repeat violent offenders, ਜਿਹੜਾ ਲਿਬਰਲ ਪਾਰਟੀ 2018 ਚ ਲੈ ਕੇ ਆਈ ਸੀ ਪ੍ਰਿੰਸੀਪਲ ਆਫ ਰਿਸਟ੍ਰੇਂਟ, ਅਸੀਂ ਉਹਨੂੰ ਰੀਪੀਲ ਕਰਾਂਗੇ। ਨਾਲ ਦੀ ਨਾਲ ਇੱਕ ਟਫਰ ਐਨਫੋਰਸਮੈਂਟ ਔਨ ਜਿਹੜੀ ਆਪਣੀ ਕੰਡੀਸ਼ਨਸ ਦੀ ਬੇਲ ਦੀਆਂ and other protective measures. So it's a well thought out policy that's going to crack down on repeat violent offenders.
ਹਾਂ, ਬਿਲਕੁਲ, ਉਹ ਤਾਂ ਮੈਂ ਮੰਨਦਾ ਕਿਉਂਕਿ ਇਹ ਅੱਜ ਨਹੀਂ ਗੱਲ ਸ਼ੁਰੂ ਹੋਈ। ਜਿਸ ਤਰ੍ਹਾਂ ਮੈਂ ਕਿਹਾ ਕਿ ਨਾਟ ਵਿਦਸਟੈਂਡਿੰਗ ਕਲੌਜ਼ ਦੇ ਵੇਲੇ ਤੋਂ ਅਸੀਂ ਇਹਨੂੰ ਫੋਲੋ ਕਰ ਰਹੇ ਹਾਂ ਕਿ ਇੱਕ ਕੰਸਿਸਟੈਂਟ ਸਟੈਂਡ ਤਾਂ ਪਾਰਟੀ ਦਾ ਇੱਥੇ ਹੈ, ਨੋ ਡਾਊਟ। ਔਰ ਲੇਕਿਨ ਮੈਂ ਇੱਕ ਟੈਕਨੀਕੈਲਿਟੀ ਇਹ ਵੀ ਚਾਹੁੰਦਾ ਤੁਹਾਡੇ ਜ਼ਰੀਏ ਮੇਰੇ ਸਰੋਤਿਆਂ ਨੂੰ ਸਮਝ 'ਚ ਆ ਜਾਏ ਕਿ ਇੱਕ ਰੂਲਿੰਗ ਪਾਰਟੀ ਵੀ ਇੱਕ ਬਿੱਲ ਲਿਆ ਰਹੀ ਹੈ, ਇੱਕ ਬਿੱਲ ਤੁਸੀਂ ਵੀ ਲਿਆ ਰਹੇ ਹੋ। ਇਹਦਾ ਟੈਕਨੀਕਲ ਸਿਗਨੀਫੀਕੈਂਸ ਕੀ ਹੈ? ਕਿਉਂਕਿ ਇਹ ਤੇ ਡਿਬੇਟ ਹੋਏਗੀ, ਕਿਉਂਕਿ ਇਹ 10 ਜਿਹੜਾ ਇਹ ਨੰਬਰ 10 ਪੋਜੀਸ਼ਨ ਹੈ ਇਸ ਬਿੱਲ ਦੀ, ਸੋ ਉਹ ਤਾਂ ਅਸੀਂ ਜਾਣਦੇ ਹਾਂ ਕਿ ਇਹ ਤੇ ਡਿਬੇਟ ਤਾਂ ਹੋਏਗੀ ਨਾ, it's open for debate. ਲੇਕਿਨ ਇਹ ਜ਼ਿਆਦਾ ਸੰਭਾਵਨਾ ਤਾਂ ਇਹੀ ਹੁੰਦੀ ਹੈ ਕਿ ਜਿਹੜੀ ਰੂਲਿੰਗ ਪਾਰਟੀ ਹੈ, ਉਹਨਾਂ ਵਾਲਾ ਬਿੱਲ ਜਿਹੜਾ ਉਹ ਪਾਸ ਹੋ ਜਾਏਗਾ ਤੇ
ਜੀ, ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜੋ ਸਾਡੇ ਨਾਲ ਕੰਮ ਕਰਨ, ਅਸੀਂ ਉਹਨਾਂ ਨੂੰ, ਸ਼ਾਨ ਫਰੇਜ਼ਰ ਜਿਹੜੇ ਮਿਨਿਸਟਰ, ਅਸੀਂ ਉਹਨਾਂ ਨੂੰ ਕਿਹਾ ਵਾ ਕਿ ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਤੁਹਾਡਾ ਬਿੱਲ ਅਸੀਂ ਤਿਆਰ ਕਰ ਚੁੱਕੇ ਹਾਂ। ਜੇ if you're serious about bail reform ਤੇ and we have the support of mayors, premiers, MLAs, law enforcement, victim advocacy groups. ਉਹਨਾਂ ਦਾ ਹੋਮਵਰਕ ਅਸੀਂ ਜਿਹੜਾ ਉਹਨਾਂ ਨੇ ਕਈ ਸਾਲ ਕੀਤਾ ਨਹੀਂ, ਅਸੀਂ ਕਰਕੇ ਉਹਨਾਂ ਲਈ ਤਿਆਰ ਕਰ ਚੁੱਕੇ ਹਾਂ। It's a very very non partisan bill. ਕੋਈ ਇਦਾਂ ਦੀ ਗੱਲ ਨਹੀਂ ਹੈਗੀ ਬਿੱਲ ਵਿੱਚ। It's a very targeted, reasonable approach ਤੇ we have a lot of endorsements from BC and across the country. So ਅਸੀਂ ਖੁਦ ਕਹਿੰਦੇ ਹਾਂ ਕਿ ਆਪਾਂ ਜੇ ਤੁਸੀਂ ਸਾਡਾ ਬਿੱਲ ਤੁਸੀਂ ਲੈਣਾ ਵਾ, ਲੈ ਲਓ, it's ready to go. So September 19 ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਬਿੱਲ ਪੇਸ਼ ਕਰਨਾ ਪੈਣਾ ਪਾਰਲੀਮੈਂਟ ਦੇ ਵਿੱਚ। ਸੋ ਨੈਕਸਟ ਵੀਕ ਮੈਂ ਕਰੂੰਗਾ ਤੇ ਸਾਡੀ ਇਹੀ ਬੇਨਤੀ ਰਹਿਣੀ ਹੈ ਸਾਰੀ ਪਾਰਟੀਆਂ ਨੂੰ ਕਿ let's work together. Time is not on our side. ਜੋ ਉਹ ਬਿੱਲ ਲੈ ਕੇ ਆਣਗੇ, 2-3 ਮਹੀਨੇ ਲਾਣਗੇ, we're running out of time. Lives are at risk. So ਸਾਨੂੰ ਆ ਕਿ let's work as Canadians, let's put the party aside and let's get something passed.
ਦੂਸਰੀ ਚੀਜ਼ ਇਹ ਹੈ ਕਿ ਮੈਂ ਦੇਖ ਰਿਹਾ ਸੀ ਕੁਝ ਸਟੈਟਸ, ਜਿਸ ਤਰ੍ਹਾਂ ਇੱਕ ਮੈਂ ਮੇਰੇ ਖਿਆਲ ਤੁਹਾਡੀ ਪਾਰਟੀ ਦੇ ਸ਼ਾਇਦ ਬੈਕਗਰਾਊਂਡਰ ਵੀ ਸੀਗਾ, ਜਿਹੜੀ ਤੁਹਾਡੀ ਸਟੇਟਮੈਂਟ ਆਈ ਹੈ ਉਹਦੇ ਨਾਲ ਨਾਲ ਇੱਕ ਸਟੈਟ ਕੈਨੇਡਾ ਦੇ ਵੀ ਕੁਝ ਸਟੈਟਸ ਨੇ, ਕੁਝ ਉੱਥੇ ਵੀ ਸਟੈਟਸ ਨੇ। ਮੈਂ ਦੇਖ ਰਿਹਾ ਸੀ ਕਿ ਉਹਨਾਂ ਦੇ ਵਿੱਚ ਥੋੜਾ ਜਿਹਾ ਉਹ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਆਲਦੋ ਪਬਲਿਕ ਪਰਸੈਪਸ਼ਨ, ਜਾਂ ਤੁਸੀਂ ਮੇਅਰਸ ਦੀ ਗੱਲ ਕੀਤੀ ਹੈ, ਪ੍ਰੀਮੀਅਰਸ ਦੀ ਗੱਲ ਕੀਤੀ ਹੈ, ਉਹ ਤੇ ਹੈ ਹੀ ਕਿ crime is on the rise, ਲੇਕਿਨ ਸਟੈਟ ਕੈਨੇਡਾ ਦੇ ਜਿਹੜੇ ਸਟੈਟਿਸਟਿਕਸ ਨੇ ਉਹ ਉਹਨੂੰ ਸਪੋਰਟ ਨਹੀਂ ਕਰਦੇ। ਆਲਦੋ ਕੋਈ ਬਹੁਤ ਸਿਗਨੀਫੀਕੈਂਟ ਡਿਕਲਾਈਨ ਤਾਂ ਨਹੀਂ ਉਹਦੇ ਮੁਤਾਬਕ ਵੀ ਜੇਕਰ ਦੇਖਿਆ ਜਾਏ, ਬਟ ਸਟਿਲ ਸਟੈਟ ਕੈਨੇਡਾ ਕਹਿੰਦਾ ਕਿ there is overall decline in the crime rate.
ਦੇਖੋ ਜੀ, ਪਿਛਲੇ 10 ਸਾਲਾਂ 'ਚ ਤੇ ਅੱਜ ਤੱਕ ਤੁਸੀਂ ਕੰਪੇਅਰ ਕਰੋ, ਜਦੋਂ ਦੀ ਲਿਬਰਲ ਪਾਰਟੀ ਆਈ ਆ, there is no doubt ਕਿ numbers have gone up. ਹੁਣ ਤੁਸੀਂ ਇਸ ਸਾਲ 8 ਮਹੀਨੇ ਹੋਏ ਆ, ਥੋੜੀ ਬਲਿਪ ਆ ਚੁੱਕੀ ਹੈ, ਸਟੈਟਸ ਨਹੀਂ ਇਕੱਠੇ ਹੋਏ, ਡਿਫਰੈਂਟ ਸਟੋਰੀ, ਪਰ if you look at the full 10 year trajectory, extortion ਹੈਗੀ 330% ਉੱਪਰ, firearms offenses ਹੈਗੇ 130% ਉੱਪਰ, ਆਪਣੇ violent crime is almost up 60%. So this is Stats Canada numbers. ਜੇ ਅਸੀਂ ਟ੍ਰੈਂਡ ਦੇਖਦੇ ਹਾਂ ਕਿ ਕਿੱਧਰ ਜਾ ਰਿਹਾ ਵਾ, ਜੇ ਤੁਸੀਂ 2015 ਤੋਂ ਪਹਿਲਾਂ ਦੇਖੋ, ਹਾਰਪਰ ਕੰਜ਼ਰਵੇਟਿਵ ਸਰਕਾਰ ਤੋਂ ਪਹਿਲਾਂ the numbers were coming down, it was a downward trend. ਹੁਣ ਜਿਹੜੇ ਨੰਬਰ ਜਾ ਰਹੇ ਆ, ਉੱਪਰ ਨੂੰ ਜਾ ਰਹੇ ਆ। ਐਂਡ ਅਗੇਨ, ਆਪਾਂ ਸਾਰੇ ਜਾਣਦੇ ਹਾਂ, ਅੱਜ ਕੱਲ੍ਹ ਕ੍ਰਾਈਮ ਆਪਣੇ ਹਰ ਹਰ ਇੱਕ ਸਟਰੀਟ ਵਿੱਚ ਹੋ ਰਿਹਾ ਵਾ। ਸਾਰੇ ਬੰਦੇ ਆਪਣੇ ਡਰਦੇ ਆ, ਕਮਿਊਨਿਟੀ ਡਰਦੀ ਆ। There's a real sense of anxiety on the ground ਜਿਹੜੀ ਉਹ ਪਹਿਲਾਂ ਨਹੀਂ ਸੀਗੀ। ਤੇ ਹੁਣ ਅੱਜ ਜਿਹੜੇ ਕ੍ਰਿਮੀਨਲਸ ਵੀ ਪਤਾ ਕਿ ਅਸੀਂ ਰਾਤ ਨੂੰ ਬਾਹਰ ਅਸੀਂ ਆਈ ਜਾਣਾ ਵਾ। So we have to crack down on bail laws ਤੇ ਜਿਹੜੇ ਰਿਪੀਟ ਵਾਇਲੈਂਟ ਅਫੈਂਡਰਸ, ਖਾਸ ਕਰਕੇ ਜਿਹੜੇ ਵਾਰ-ਵਾਰ ਵਾਰ-ਵਾਰ ਕਮਿਊਨਿਟੀ ਚ ਆ ਕੇ ਟਾਰਗੇਟ ਕਰ ਰਹੇ ਆ, they have to be behind bars.
ਇਹਦੇ ਚ ਖੰਨਾ ਸਾਹਿਬ, ਇੱਕ ਚੀਜ਼ ਹੈ ਜਿਹੜੀ ਮੈਂ ਇੰਡੀਆ ਦੇ ਪਰਸਪੈਕਟਿਵ ਤੋਂ ਵੀ ਦੇਖਦਾ ਕਿ ਉੱਥੇ ਅੰਡਰ ਟ੍ਰਾਇਲਸ ਦੀ ਬਹੁਤ ਜ਼ਿਆਦਾ ਵੱਡੀ ਗਿਣਤੀ ਹੈ। ਜੇਲ੍ਹਾਂ ਦੇ ਵਿੱਚ ਤਕਰੀਬਨ 76% ਲੋਕ ਜਿਹੜੇ ਨੇ ਉਹ ਅੰਡਰ ਟ੍ਰਾਇਲਸ ਨੇ, ਜਿਹੜੀ ਉਹ ਇੱਕ ਬੜੀ ਓਵਰ ਕਰਾਊਡਿੰਗ ਦੀ ਵਜ੍ਹਾ ਜੇਲ੍ਹਾਂ ਦੇ ਵਿੱਚ। ਇਸ ਬਿੱਲ ਦੇ ਜਿਹੜੇ ਕ੍ਰਿਟਿਕਸ ਨੇ, although there are lots of supporters of this bill as well, I know that, ਲੇਕਿਨ ਜਿਹੜੇ ਕ੍ਰਿਟਿਕਸ ਨੇ ਉਹ ਇਹ ਕਹਿ ਰਹੇ ਨੇ ਕਿ this will ultimately result in overcrowding of the jails ਔਰ ਦੂਸਰਾ ਹੈ ਕਿ process will become the punishment, ਕਿ ਲੋਕ ਫਰਜ਼ ਕਰੋ ਜੇ ਕਿਸੇ ਨੂੰ ਬੇਲ ਨਹੀਂ ਮਿਲਦੀ ਤੇ ਉਹਦੇ ਲਈ ਕੀ ਚੈੱਕਸ ਐਂਡ ਬੈਲੈਂਸਸ ਨੇ ਕਿ ਕੀ ਕੋਰਟਸ ਦੇਖਣਗੀਆਂ ਉਸ ਲਿਹਾਜ਼ ਦੇ ਨਾਲ ਕਿ ਪ੍ਰੋਸੈਸ ਹੀ ਪਨਿਸ਼ਮੈਂਟ ਨਾ ਬਣ ਜਾਏ, ਕੋਈ ਬੰਦਾ ਬੇਲ ਨਹੀਂ ਮਿਲੀ। ਇਸੇ ਕਰਕੇ ਬਹੁਤ ਸਾਰੇ ਕੋਰਟਸ ਨੇ ਜਿਹੜੀਆਂ ਉਹ ਕਹਿੰਦੀਆਂ ਨੇ ਕਿ ਜਿਹੜੀ ਬੇਲ ਹੈ ਉਹ ਜ਼ਰੂਰ ਮਿਲਣੀ ਚਾਹੀਦੀ ਹੈ, ਜਿਹੜੀ ਜੇਲ੍ਹ ਹੈ, that should be an exception. So what's your take on that?
ਨਹੀਂ, ਦੇਖੋ ਜੀ, ਦੇਖੋ, ਜਿਹੜੀ ਪ੍ਰਸੰਪਸ਼ਨ ਆਫ ਇਨੋਸੈਂਸ ਹੁੰਦੀ ਹੈ, ਆਪਣੀ ਚਾਰਟਰ 'ਚ ਰਾਈਟ ਹੈਗੀ ਆ ਕਿ ਕੋਈ ਬੰਦਾ ਜੇ ਫੜਿਆ ਜਾਂਦਾ ਵਾ, they have a presumption of innocence. ਉਹ ਸਾਨੂੰ ਪਤਾ ਵਾ ਐਂਡ that's why ਜਿਹੜਾ ਅਸੀਂ ਬਿੱਲ ਲੈ ਕੇ ਆਏ ਆ, ਇਟਸ ਚਾਰਟਰ ਕੰਪਲਾਇੰਟ ਆ, ਇੱਕ ਟਾਰਗੇਟਡ ਅਪਰੋਚ ਆ, it's proportional in its actions. ਤੇ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਕੋਈ ਬੰਦਾ ਪਹਿਲੀ ਵਾਰ ਕੋਈ ਗਲਤੀ ਨਾਲ ਫੜਿਆ ਗਿਆ, ਕੁਛ ਹੋ ਗਿਆ, ਉਹਨੂੰ ਆਪਾਂ ਬੇਲ ਡਿਨਾਈ ਕਰੀਏ। ਅਸੀਂ ਗੱਲ ਕਰਦੇ ਹਾਂ ਜਿਹੜੇ ਬੰਦੇ ਜਿਹਨਾਂ ਦੀ 10, 20, 25, 30 ਆਲਰੇਡੀ ਚਾਰਜ ਲੱਗ ਚੁੱਕੇ ਆ, ਜਿਨ੍ਹਾਂ ਦੇ ਇੱਕ ਬਿਜ਼ਨਸ ਬਣਾ ਲਿਆ ਕ੍ਰਾਈਮ ਕਰਨ ਦਾ, ਜਿਹੜੇ ਵਿੱਚ ਆ ਰਹੇ ਆ।
ਬਾਰ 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 ਬਾਰ
ਤੇ ਜੇ ਆਪਾਂ ਉਹੀ ਆਪਾਂ 15 20, ਜਿਹੜਾ ਕਲੋਨਾ ਉਹ 15 ਜਾਣੇ ਸੀ, ਆਪਾਂ ਉਹੀ 15 ਜਾਣੇ ਆਪਾਂ ਜੇਲ੍ਹ 'ਚ ਰੱਖ ਲਈਏ, ਆਪਣੇ 1500 ਕ੍ਰਾਈਮ ਘਟ ਗਿਆ ਇੱਕ ਸਾਲ ਦੇ ਵਿੱਚ। ਸੋ ਜਿਹੜੇ ਕੈਨੇਡਾ ਦੀ ਪ੍ਰੋਬਲਮ ਆ, ਇਹ ਪ੍ਰੋਬਲਮ ਆ ਕਿ ਆਪਣੇ ਕੋਲ ਜ਼ਿਆਦਾ ਕ੍ਰਿਮੀਨਲ ਨਹੀਂ ਹੈਗੇ, ਪਰ ਜਿਹੜੇ ਹੈਗੇ ਆ ਉਹ ਐਫੀਸ਼ੀਐਂਟ ਬਹੁਤ ਆ, ਉਹਨਾਂ ਨੂੰ ਪਤਾ ਕਿ ਅਸੀਂ ਬਾਹਰ ਆਈ ਜਾਣਾ ਵਾ।
ਸੋ ਇਹ ਬਿੱਲ ਜਿਹੜਾ ਇਹ ਰੂਮ ਕ੍ਰੀਏਟ ਕਰੇਗਾ ਟੂ ਡਿਸਟਿੰਗੁਇਸ਼ ਬਿਟਵੀਨ that?
100%। ਜਦੋਂ ਬਿੱਲ ਪੜ੍ਹੋਗੇ, ਉਹ 'ਚ ਅਸੀਂ ਲਿਖਿਆ ਹੈ ਕਿ the judge will look at the history, criminal history of the accused. ਉਹਦੀ ਹਿਸਟਰੀ ਮੈਂਡੇਟਰੀ ਚੈੱਕ ਹੋਊਗਾ ਕਿ ਉਹਦੀ ਹਿਸਟਰੀ ਕਿੱਦਾਂ ਦੀ ਆ। ਜੇ ਉਹਨਾਂ ਦੀ ਇਹ ਪਹਿਲੀ ਵਾਰ ਹੋ ਰਿਹਾ, it's a summary offence, minor offence, it's a different story. ਜੇ ਤੁਸੀਂ ਮੇਜਰ ਕ੍ਰਾਈਮ ਕਰ ਰਹੇ ਹੋ, ਜੇ ਸਾਡੇ ਬਿੱਲ ਵਿੱਚ ਅਸੀਂ ਕਲਾਸੀਫਾਈ ਕਰ ਰਹੇ ਹਾਂ as a major offence, it's a different setup. ਤੇ ਸਾਡੇ ਨਾਲ ਨਾਲ ਅਸੀਂ ਫੈਡਰਲ ਕੋਰਟ ਦੇ ਜੱਜ ਵਿੱਚ ਇਨਵੋਲਵ ਕਰਾਂਗੇ, ਕਈ ਵਾਰੀ ਪ੍ਰੋਵਿੰਸ਼ੀਅਲ ਕੋਰਟ ਵਿੱਚ ਥੋੜਾ ਪ੍ਰੈਸ਼ਰ ਹੋ ਰਿਹਾ ਵਾ। ਤੇ ਅਸੀਂ ਆ ਵੀ ਕਹਿੰਦੇ ਕਿ ਜਿਹੜੇ ਆਪਣੇ ਪ੍ਰੀਮੀਅਰ ਵੀ ਆ, ਆਪਣੇ ਆਪਣੇ ਡਿਫਰੈਂਟ ਪ੍ਰੋਵਿੰਸ਼ੀਅਲ ਲੀਡਰਸ ਵੀ ਆ, ਉਹ ਵੀ ਆਪਣੇ ਲੋਕਲ ਲੈਵਲ ਤੇ ਕੰਮ ਕਰਨ, ਨਾਲ ਦੀ ਨਾਲ municipal leaders on the police level.
ਇੱਕ ਲਫ਼ਜ਼ ਜਿਹੜਾ ਕਾਫੀ ਉਹ ਇੱਕ ਫਰੇਜ਼ ਜਿਹੜਾ ਉੱਭਰ ਕੇ ਆਉਂਦਾ ਹੈ, "Three strikes and you are out." So ਇਹ can you just elaborate on this a bit?
ਜੀ, ਸੋ ਸਾਡੀ ਪਾਰਟੀ ਦਾ ਇੱਕ ਕੈਂਪੇਨ ਟਾਈਮ ਵਿੱਚ ਵੀ ਇਹ ਇੱਕ ਸਾਡੀ ਕਮਿਟਮੈਂਟ ਸੀ, ਅਸੀਂ ਹੁਣ ਵੀ ਕਹਿ ਰਹੇ ਹਾਂ, ਜਿਹੜੇ ਬੰਦੇ ਕੋਈ ਕ੍ਰਿਮੀਨਲ ਤਿੰਨ ਵਾਰੀ ਇੰਡਾਈਟੇਬਲ ਅਫੈਂਸ ਦੀ ਕਨਵਿਕਸ਼ਨ ਲੈ ਰਿਹਾ ਵਾ, ਉਹਨੇ ਉਹ ਹੀ ਫਾਊਂਡ ਗਿਲਟੀ, ਨਾਟ ਕਿ ਚਾਰਜ, ਜਿਹੜਾ ਬੰਦਾ ਗਿਲਟੀ ਆ 10 ਮੇਜਰ ਆਪਣੇ ਤਿੰਨ ਮੇਜਰ ਅਫੈਂਸਸ ਦੇ, ਉਹਨੂੰ ਕੋਈ ਬੇਲ ਨਹੀਂ ਮਿਲਣੀ, ਕੋਈ ਪਰੋਲ ਨਹੀਂ ਮਿਲਣੀ, ਕੋਈ ਰਿਲੀਜ਼ ਨਹੀਂ ਮਿਲਣੀ, ਮਿਨੀਮਮ 10 ਸਾਲ ਦੀ ਸਜ਼ਾ ਹੋਣੀ ਹੈ and they will come out after that if there's a path towards rehabilitation. ਜਿਹੜੇ ਬੰਦੇ ਜਿਹਨਾਂ ਹੁਣ ਦੋ ਤਿੰਨ ਵਾਰੀ ਬੰਦੇ ਨੇ ਸ਼ੂਟਿੰਗ ਕਰਤੀ, ਅਸੌਲਟ ਕਰਤਾ and he's been caught, he doesn't belong on the streets or he is not going to get rehabilitated. He belongs behind bars.
So even justice minister ਜਿਹੜੇ ਨੇ, ਉਹਨਾਂ ਨੇ ਕਿਹਾ ਕਿ this is a the you know the Wild West approach. So how do you respond to that kind of criticism?
ਇਹ ਸ਼ਾਨ ਫਰੇਜ਼ਰ ਜਿਹੜੇ ਹੁਣ ਲਿਬਰਲ ਦੇ ਜਸਟਿਸ ਮਿਨਿਸਟਰ, ਉਹਨੇ ਕਿਹਾ ਸੀ, ਕਹਿੰਦਾ ਕਿ ਇਹ ਵਾਈਲਡ ਵਾਈਲਡ ਵੈਸਟ ਨਹੀਂਗਾ, ਪਰ I disagree. ਜਿਸ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ, ਜਿਸ ਹਿਸਾਬ ਨਾਲ ਕ੍ਰਾਈਮ ਹੋ ਰਿਹਾ ਵਾ, This is the worst in the wild, wild west. It's become a war zone. And ਇਹ ਪੁਆਇੰਟ ਅਸੀਂ ਬਾਰ ਬਾਰ ਕਹਿ ਰਹੇ ਕਿ ਜਿਹੜੀ ਲਿਬਰਲ ਪਾਰਟੀ ਉਹ ਆਊਟ ਆਫ ਟੱਚ ਆ ਤੇ ਉਹ ਸਮਝਦੇ ਨਹੀਂ ਕਿ ਗਰਾਊਂਡ ਤੇ ਕੀ ਹੋ ਰਿਹਾ ਵਾ। ਉਹ ਆਪਣੇ ਆਫਿਸਾਂ ਬੈਠੇ ਆ ਤੇ ਜੇ ਹੁਣ ਪ੍ਰੈਸ਼ਰ ਪਾ ਰਹੇ ਆ, ਅਸੀਂ ਤਾਂ ਜਾ ਕੇ ਬਿੱਲ ਲੈ ਕੇ ਆ ਰਹੇ ਬੇਲ ਦਾ। ਹੁਣ ਜੇ ਅਸੀਂ ਜੂਨ 'ਚ ਬੈਠੇ ਸੀ, ਉਦੋਂ ਕੁਝ ਲੈ ਕੇ ਨਹੀਂ ਆਏ ਜੇ ਸੀਰੀਅਸ ਹੁੰਦੇ। ਸੋ ਇਹ ਉਹਨਾਂ ਦੀ ਸੋਚਣੀ ਹੈ। ਤੇ ਜਿਹੜਾ ਸ਼ਾਨ ਫਰੇਜ਼ਰ ਆ, ਉਹ ਇਦਾਂ ਦਾ ਮਿਨਿਸਟਰ ਆ ਕਿ ਪਹਿਲਾਂ ਜਦੋਂ ਇਮੀਗ੍ਰੇਸ਼ਨ ਮਿਨਿਸਟਰ ਸੀਗਾ, ਉਹਨੇ ਉਦੋਂ ਇਮੀਗ੍ਰੇਸ਼ਨ ਦਾ ਭੱਠਾ ਬਿਠਾਇਆ। ਜਦੋਂ ਹਾਊਸਿੰਗ ਮਿਨਿਸਟਰ ਸੀਗਾ, ਉਹਨੇ ਉੱਥੇ ਪੂਰਾ ਖਿਲਾਰਾ ਪਾਇਆ ਤੇ ਹੁਣ ਉਹ ਮਾਰਕ ਕਾਰਨੀ ਲਿਆਏ ਉਹਨੂੰ ਜਸਟਿਸ ਮਿਨਿਸਟਰ ਤੇ ਹੁਣ ਉਹ ਇਦਾਂ ਦੇ ਕਮੈਂਟ ਪਾ ਰਿਹਾ ਜਿਹੜੇ ਆਮ ਪਰਿਵਾਰ ਜਿਨ੍ਹਾਂ ਦੇ ਘਰੇ ਕ੍ਰਾਈਮ ਹੋਇਆ ਵਾ, they were offended. ਅੱਜ ਸਾਡੀ ਪ੍ਰੈਸ ਕਾਨਫਰੰਸ ਤੇ there was a brother of the father that was killed in Vaughan. He was so upset ਕਿ ਇਹ ਆਪਣੇ ਸ਼ਾਨ ਫਰੇਜ਼ਰ ਦੇ ਲਫ਼ਜ਼ ਸੀਗੇ। So again, it's common sense policy to stop repeat violent offenders and to restore safety on our streets.
ਜੇ ਆਪਾਂ ਬੇਲ ਰਿਫਾਰਮਸ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਗੱਲ ਕਰੀਏ ਖੰਨਾ ਸਾਹਿਬ, ਤੇ ਤੁਹਾਡਾ ਕੀ ਖਿਆਲ ਹੈ ਕਿ ਹੋਰ ਜਿਹੜੇ ਰਾਈਜ਼ਿੰਗ ਕ੍ਰਾਈਮ ਰੇਟਸ ਨੇ ਔਰ ਇਹਨੂੰ ਹਮੇਸ਼ਾ ਵਾਸਤੇ ਮਤਲਬ ਕ੍ਰਾਈਮ ਨੂੰ ਦੇਖੋ, ਕੋਈ ਵੀ ਆਈਡੀਅਲ ਸੁਸਾਇਟੀ ਨਹੀਂ ਹੁੰਦੀ, ਕ੍ਰਾਈਮ ਕਦੇ ਵੀ ਪੂਰਾ ਮਨਫੀ ਨਹੀਂ ਹੁੰਦਾ ਕਿਸੇ ਵੀ ਸੁਸਾਇਟੀ 'ਚ, it always exist to some, ਲੇਕਿਨ ਉਹ ਇੱਕ ਲਿਮਿਟ ਤੱਕ ਰਹੇ ਤਾਂ ਉਹ ਚੱਲ ਜਾਂਦਾ ਕੰਮ, ਹੈ ਨਾ? ਲੇਕਿਨ ਇਹਨੂੰ ਐਡਰੈਸ ਕਰਨ ਵਾਸਤੇ ਹੋਰ ਕੀ ਚੀਜ਼ਾਂ ਤੁਸੀਂ ਸਮਝਦੇ ਹੋ ਕਿ ਨੈਸੈਸਰੀ ਹੋਣਗੀਆਂ ਇਨ ਫਿਊਚਰ? ਕਿਉਂਕਿ this is, I think, one step, bail reform is only one step. What else you have in mind as a party policy or individually as a lawyer?
ਦੇਖੋ ਜੀ, 2015 ਤੋਂ ਪਹਿਲਾਂ ਜੋ ਕੰਜ਼ਰਵੇਟਿਵ ਪਾਰਟੀ ਪਾਵਰ 'ਚ ਸੀਗੀ, ਸਾਡੇ number were very very low. ਇੱਕ ਲੋਕਾਂ ਨੂੰ ਡਰ ਸੀਗਾ ਜੇ ਅਸੀਂ ਕ੍ਰਾਈਮ ਕਰਦੇ ਹਾਂ, there is going be some punishment. ਅਸੀਂ ਲੈ ਕੇ ਆਏ ਸੀਗੇ minimum mandatory sentencing for major offences ਜਿਹੜੇ ਬਟ ਮੇਜਰ ਅਫੈਂਸ ਹੁੰਦੇ ਸੀਗੇ, ਤੁਹਾਨੂੰ ਪਤਾ ਸੀ ਤੁਸੀਂ ਆਹ ਕ੍ਰਾਈਮ ਕਰਦੇ ਹੋ, ਤੁਸੀਂ ਗਿਲਟੀ ਹੁੰਦੇ ਹੋ, ਤੁਹਾਨੂੰ ਘੱਟੋ ਘੱਟ 10 ਸਾਲ ਦੀ ਤੁਹਾਨੂੰ ਸਜ਼ਾ ਹੁੰਦੀ ਸੀਗੀ। ਉਹਨਾਂ ਕੀ ਹੁੰਦਾ ਸੀਗਾ, ਜਿਹੜੇ ਕ੍ਰਿਮੀਨਲ ਸੀ ਉਹ ਵੀ ਦੋ ਵਾਰੀ ਸੋਚਦੇ ਸੀ ਕਿ ਯਾਰ ਤੁਹਾਨੂੰ ਪਤਾ ਕਿ ਅਸੀਂ ਬਾਹਰ ਆਉਣਾ ਨਹੀਂਗਾ, let's not do this. ਉਹ ਲਿਬਰਲ ਪਾਰਟੀ ਅੰਦਰ ਆਈ, ਉਹਨਾਂ ਨੇ ਉਹ ਮਿਨੀਮਮ ਮੈਂਡੇਟਰੀ ਲਾਅ ਰਿਪੀਲ ਕਰਤੇ, C5 ਲਿਆਏ, ਹਾਊਸ ਅਰੈਸਟ ਦੇਣ ਲੱਗ ਗਏ। ਜਿਹੜੇ ਚੇਂਜਸ ਆਏ ਆ, ਇਹ Liberal soft on crime, catch and release policy ਕਰਕੇ ਆਏ ਆ। ਸੋ ਸਾਡੀ ਪਾਰਟੀ ਦੇ ਹੁਣ ਆ ਫਾਲ ਸੈਸ਼ਨ ਵਿੱਚ ਇੱਕ ਪ੍ਰਾਇਓਰਟੀ ਆ ਕਿ ਜਿਹੜੇ ਵੀ ਅਸੀਂ ਪਾਲਿਸੀਆਂ ਲੈ ਕੇ ਆਵਾਂਗੇ to crack down on crime are going be effective. ਪਿਛਲੇ 2 ਹਫ਼ਤੇ ਪਹਿਲਾਂ ਕਾਫੀ ਇਸ਼ੂ ਆ ਰਹੇ ਸੀ ਕਿ ਜਿਹੜੇ ਹੋਮ ਓਨਰਸ ਆ, ਉਹ ਜੇ ਕੋਈ ਅੰਦਰ ਘਰ ਚ ਆਉਂਦਾ ਤੇ ਆਪਣੇ ਪਰਿਵਾਰ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਉਹਨਾਂ ਦੇ ਚਾਰਜ ਲੱਗਦੇ ਸੀਗੇ। ਸੋ ਅਸੀਂ ਬਿੱਲ ਲੈ ਕੇ ਪ੍ਰਪੋਜ਼ ਕੀਤਾ ਕਿ ਜਿਹੜੇ, it's called the stand on guard law, ਕਿ ਜਦੋਂ ਕੋਈ ਬੰਦਾ ਤੁਹਾਡੇ ਘਰ ਆਂਦਾ ਤੇ ਤੁਸੀਂ ਸਮਝ ਲਓ ਸੁੱਤੇ ਪਏ ਹੋ ਰਾਤ ਨੂੰ ਤੇ ਕੋਈ here to rob your house, you have now the presumption of innocence. So if you defend yourself, ਜੇ ਤੁਸੀਂ ਆਪਣੇ ਆਪ ਨੂੰ ਬਚਾਉਂਦੇ ਹੋ, you have the presumption of innocence. It was a very hot topic ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਵੀ ਤੇ across Canada. ਉਹਨੂੰ castle law ਕਹਿੰਦੇ US ਦੇ ਵਿੱਚ, but we called it the stand on guard law. Minimum mandatory sentencing ਅਸੀਂ ਵਾਪਸ ਲੈ ਕੇ ਆਵਾਂਗੇ, ਜਿੱਥੇ again, if you commit a crime, there's a minimum punishment you will get. Bail reform ਹੋ ਗਈ, three strikes and you're out law ਹੋ ਗਏ। ਅਸੀਂ ਇਦਾਂ ਦੇ ਕਾਫੀ
ਇੱਕ ਗਾਰੰਟਰ ਦਾ ਵੀ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬੰਦਾ ਇੰਡਾਈਟੇਬਲ ਆਫੈਂਸ ਦੇ ਵਿੱਚ ਕੋਈ ਬੰਦਾ ਹੈਗਾ ਤਾਂ ਉਹ ਗਰੰਟਰ ਨਹੀਂ ਬਣ ਸਕੇਗਾ।
ਅੱਜ ਦੀ ਡੇਟ 'ਚ ਕ੍ਰਿਮੀਨਲ ਦੂਜੇ ਕ੍ਰਿਮੀਨਲ ਦਾ ਗਰੰਟਰ ਬਣ ਸਕਦਾ, ਦੂਜੇ ਬੰਦੇ ਲਈ ਵਾਊਚ ਕਰ ਸਕਦਾ, it doesn't make any sense. ਜੇ ਤੁਹਾਡੇ ਕੋਲ ਕ੍ਰਿਮੀਨਲ ਰੈਕੋਰਡ ਆ, ਤੁਸੀਂ ਕੋਈ ਹੋਰ ਕ੍ਰਿਮੀਨਲ ਵਾਸਤੇ ਤੁਹਾਨੂੰ ਵਾਊਚ ਕਰਨਾ ਮਨਾ ਹੋਣਾ ਚਾਹੀਦਾ ਵਾ।
ਇੱਕ ਨਾ ਸਰ ਮੈਂ ਜੀ, ਪਲੀਜ਼, ਪਲੀਜ਼ ਕੰਪਲੀਟ।
ਕੈਨੇਡਾ ਤੁਸੀਂ ਕੈਨੇਡਾ ਟੈਂਪਰੇਰੀ ਰੈਜ਼ੀਡੈਂਟ ਆਏ ਹੋ ਜਾਂ ਤੁਸੀਂ ਹਾਲੇ ਵਰਕ ਪਰਮਿਟ ਤੇ ਹੋ, ਸਟੂਡੈਂਟ ਵੀਜ਼ੇ ਤੇ ਹੋ, ਤੁਸੀਂ ਕੋਈ ਕ੍ਰਾਈਮ ਕਰਦੇ, you have to submit your passport. ਤੁਹਾਨੂੰ have to ਹੋਣਾ ਵਾ ਤੁਸੀਂ ਆਪਣਾ ਪਾਸਪੋਰਟ ਸਰੈਂਡਰ ਕਰੋ। ਅੱਜ ਦੀ ਡੇਟ ਕੀ ਹੋ ਰਿਹਾ ਵਾ, ਐਡਮਿੰਟਨ ਦੇਖਿਆ ਸੀ ਅਸੀਂ, ਐਕਸਟੋਰਸ਼ਨ ਜਦੋਂ ਹੋਈ ਸੀ, ਉੱਥੇ ਆਏ ਐਕਸਟੋਰਸ਼ਨ, ਘਰ ਨੂੰ ਅੱਗ ਲਾਈ, ਕਿਸੇ ਨੂੰ ਗੋਲੀ ਮਾਰ ਕੇ ਮਾਰਤਾ, ਉਹ ਅਰੈਸਟ ਹੋ ਗਏ, ਉਹਨੂੰ ਬੇਲ ਮਿਲ ਗਈ, ਨੈਕਸਟ ਫਲਾਈਟ ਲੈ ਕੇ ਉਹ ਬਾਹਰ। So we're going to make sure we take those passports away.
ਇੱਕ ਨਾ ਸਭ ਜਿਹੜਾ ਚਾਰਟਰ ਆਫ ਰਾਈਟਸ, ਆਪਾਂ ਸਾਰੇ ਜਾਣਦੇ ਹਾਂ ਕਿ ਅਸੀਂ ਸਾਰੇ ਉਹਦੀ ਬੜੀ ਰਿਸਪੈਕਟ ਕਰਦੇ ਹਾਂ ਔਰ ਕੈਨੇਡੀਅਨ ਵੈਲਿਊਜ਼ ਦੇ ਹਿਸਾਬ ਦੇ ਨਾਲ ਵੀ। ਸੋ ਇਹਦੇ ਨਾਲ ਇਹ ਜਿਹੜਾ ਸਾਰਾ ਇਹ ਪ੍ਰੋਸੈਸ ਜਿਹੜਾ ਸਾਰਾ ਓਵਰਹਾਲ ਜਿਸ ਤਰ੍ਹਾਂ ਆਪਾਂ ਚਾਹੁੰਦੇ ਕਿ ਹੋ ਜਾਏ, ਤੇ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਅਕਿਊਜ਼ਡ ਇੰਡੀਵਿਜੂਅਲਸ ਨੇ ਉਹਨਾਂ ਦੇ ਰਾਈਟਸ ਔਰ rights and safety of the victims, ਉਹਨਾਂ ਦੇ ਵਿੱਚ ਉਹਦਾ ਇੱਕ ਜਿਹੜਾ ਬੈਲੈਂਸ ਹੈ, ਉਹ ਸਟ੍ਰਾਈਕ ਕਰਨਾ ਮੁਮਕਿਨ ਹੋਏਗਾ or will it be very difficult for the courts to do that?
ਜਿਹੜਾ ਬੇਲ ਦਾ ਰੀਜ਼ਨੇਬਲ ਗਰਾਊਂਡ ਹੁੰਦਾ ਸੈਕਸ਼ਨ 11 ਦਾ, ਉਹ ਸਾਡੇ ਜਿਹੜਾ ਰਿਫਾਰਮ ਆ, it's ਕੰਪਲਾਇੰਟ। ਪਰ ਮੈਨੂੰ ਹੈਗਾ ਕਿ ਬਿਗਰ ਸੋਚਣੀ ਹੈ ਕਿ ਜਿਹੜੇ ਬੰਦੇ ਲਾਅ ਨੂੰ ਫੋਲੋ ਕਰਦੇ ਆ, ਲਾਅ ਅਬਾਈਡਿੰਗ ਕੈਨੇਡੀਅਨਸ ਆ, ਜਿਹੜੇ ਆਮ ਪਰਿਵਾਰਾਂ 'ਚ ਰਹਿ ਰਹੇ ਆ, ਕੋਈ ਇਸ਼ੂ ਨਹੀਂ ਕ੍ਰੀਏਟ ਕਰ ਰਹੇ, ਆਪਾਂ ਉਹਨਾਂ ਨੂੰ ਪਿੱਛੇ ਕਿਉਂ ਪਾ ਰਹੇ ਆ? ਹੁਣ ਸੈਕਸ਼ਨ 7 ਦਾ ਚਾਰਟਰ ਰਾਈਟ ਦੇਖੀਏ, it guarantees everyone the right to life, liberty and security of the person. ਸੋ ਜੇ ਉਹਨਾਂ ਦੇ ਜਿਹੜੇ ਹੁਣ ਕ੍ਰਿਮੀਨਲ ਆ ਕੇ ਉਹਨਾਂ ਨੂੰ ਅਟੈਕ ਕਰ ਰਹੇ ਜਾਂ ਉਹਨਾਂ ਦੇ ਘਰਾਂ 'ਚ ਇਨਵੇਡ ਕਰ ਰਹੇ ਆ ਜਾਂ ਉਹਨਾਂ ਨੂੰ ਗੋਲੀ ਮਾਰਦੇ ਪਏ ਆ, ਤੁਸੀਂ ਉਹਨਾਂ ਦੇ ਰਾਈਟ ਲੈਣ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜੇ ਕ੍ਰਿਮੀਨਲ ਦੀ ਗੱਲ ਕਰਦੇ ਆ, Liberal Party tries to promote their rights. ਸੋ ਸਾਡਾ ਮੰਨਣਾ ਇਹ ਹੈ ਕਿ we're going to protect the rights of law abiding Canadian citizens first and then not the criminals. Right now it's the opposite way. Criminal ਦੇ ਰਾਈਟ ਅੱਗੇ ਫੋਰਫਰੰਟ ਤੇ ਹੁੰਦੇ ਆ, ਜਿਹੜੇ ਵਿਕਟਮਸ ਦੇ ਫੈਮਿਲੀਜ਼ ਉਹ ਵਿਚਾਰੇ ਕੋਰਟਾਂ 'ਚ ਸਾਲ ਦੋ ਸਾਲ ਫਸ ਜਾਂਦੇ ਆ।
ਇੱਕ ਲੀਗਲ ਫਰਟਰਨਿਟੀ ਦੇ ਵਿੱਚ ਤੁਸੀਂ ਤਾਂ ਖੁਦ ਵਕੀਲ ਹੋ, ਇੱਕ ਬੜਾ ਕਾਮਨ ਜਿਹੜਾ ਇੱਕ ਪਰਸੈਪਸ਼ਨ ਹੁੰਦਾ ਕਿ ਜਿਹੜੇ ਸਟ੍ਰਿਕਟਰ ਲਾਜ਼ ਨੇ ਉਹ ਯੂਜੂਅਲੀ ਕਾਮਯਾਬ ਨਹੀਂ ਹੁੰਦੇ ਕਿ ਕ੍ਰਾਈਮ ਰੇਟ ਥੱਲੇ ਆ ਜਾਏ ਉਹਦੇ ਨਾਲ। ਜਿਸ ਤਰ੍ਹਾਂ ਰੇਪ ਦੇ ਬਹੁਤ ਸਾਰੇ ਕੰਟਰੀਜ਼ ਨੇ ਰੇਪ ਲਈ ਬੜੇ ਸਖਤ ਕਾਨੂੰਨ ਬਣਾਏ, ਇੰਡੀਆ 'ਚ ਵੀ ਅਸੀਂ ਦੇਖਿਆ, ਹੋਰ ਜਗ੍ਹਾ ਵੀ। So how do you justify ਕਿ ਜਿਹੜਾ ਸਟ੍ਰਿਕਟਰ ਲਾਜ਼ ਨੇ ਉਹ ਕ੍ਰਾਈਮ ਰੇਟ ਨੂੰ ਲੋਅਰ ਕਰਨ ਦੇ ਵਿੱਚ ਹੈਲਪਫੁਲ ਹੋ ਸਕਦੇ?
ਦੇਖੋ ਜੀ, ਜਿੱਥੇ ਅਸੀਂ ਸਟੱਡੀ ਕੀਤੀ ਹੈ, ਜਿੱਥੇ ਅਸੀਂ ਵੀ ਪੜ੍ਹੇ ਹਾਂ, ਜਿੱਥੇ ਅਸੀਂ ਵੀ ਦੇਖਿਆ ਵਾ, ਸਾਡੇ ਬਿੱਲ ਦੇ ਵਿੱਚ ਅਸੀਂ ਡਿਫੈਂਸ ਲਾਇਰ ਨਾਲ ਗੱਲ ਕੀਤੀ ਹੈ, ਕਰਾਊਨ ਲਾਇਰਸ ਨਾਲ ਗੱਲ ਕੀਤੀ ਹੈ, ਜੱਜਸ ਨਾਲ ਗੱਲ ਕੀਤੀ ਹੈ, ਉਹ ਸਾਰੇ ਸਹਿਮਤ ਹੈ ਕਿ ਅੱਜ ਦੀ ਡੇਟ ਵਿੱਚ ਜਿਹੜੇ ਸੌਫਟ ਕ੍ਰਾਈਮ ਲਾਜ਼ ਆ, ਉਹ there is no deterring factor. ਕੋਈ ਵੀ ਲਾਅ ਹੋਵੇ, ਉਹ ਡਿਟਰੈਂਸ ਦੀ ਗੱਲ ਚੱਲਦੀ ਹੁੰਦੀ ਹੈ ਕਿ ਇਹ ਲਾਅ ਲੈ ਕੇ ਆ ਰਹੇ ਆ ਕਿ ਕਿਸੇ ਹੋਰ ਨੂੰ ਇਹ ਡਿਟਰ ਕਰੂ ਕ੍ਰਾਈਮ ਕਰਨ ਤੋਂ। ਜੇ ਅੱਜ ਦੀ ਡੇਟ 'ਚ ਉਹ ਨਹੀਂ ਹੋ ਰਿਹਾ। So look, at the end of the day we have to change the law. ਜਿਹੜਾ ਹੁਣ ਹੋ ਰਿਹਾ ਵਾ ਉਹ ਨਹੀਂ ਵਰਕ ਆਊਟ ਹੋ ਰਿਹਾ। ਸੋ ਜਿਹੜੇ ਸਾਡੇ ਮੈਜਰਸ ਲੈ ਕੇ ਆਏ ਆ, it's tested, it's supported, we had it in the past. ਅਸੀਂ ਪਹਿਲਾਂ ਦੇਖ ਚੁੱਕੇ ਹਾਂ, they worked in Canada, and so past behavior predicts future behavior. So we're going to go ahead with that, and we hope all parties support our bill.
Khanna Sahib, anything else you want to add in the end?
ਨਹੀਂ, ਮੇਰੀ ਬਸ ਇਹੀ ਬੇਨਤੀ ਹੈ। ਦੇਖੋ ਜੀ, ਆਈ ਨੋ ਦ ਕਮਿਊਨਿਟੀ ਕਾਫੀ ਡਰੀ ਹੋਈ ਆ ਐਕਸਟੋਰਸ਼ਨ ਦੀ ਕਾਲਾਂ। ਅੱਜ ਕੱਲ੍ਹ ਫੋਨ ਚੱਕਣ ਤੋਂ ਵੈਸੇ ਲੋਕ ਡਰਦੇ ਆ, ਅਨਨੋਨ ਨੰਬਰ ਤੋਂ ਬਾਹਰ ਜਾਂਦੇ ਆ, ਫਿਕਰ ਰਹਿੰਦਾ ਕਿ ਸਾਡੇ ਬੱਚੇ ਸਹੀ ਸਲਾਮਤ ਘਰੇ ਪਹੁੰਚੇ ਹਨ। ਜਿਹੜੇ ਬਜ਼ੁਰਗ ਆਪਣੇ ਪਾਰਕਾਂ 'ਚ ਜਾਂਦੇ ਆ, ਉੱਥੇ ਹਮੇਸ਼ਾ ਡਰ ਰਹਿੰਦਾ ਹੀ ਆ। ਆਪਾਂ ਕਾਫੀ ਦੇਖ ਰਹੇ ਹਾਂ ਕ੍ਰਾਈਮ ਘਰੋਂ ਘਰ, ਹੁਣ ਗੱਲਾਂ ਆਹੀ ਚੱਲ ਰਹੀਆਂ। ਮੇਰੀ ਬੇਨਤੀ ਇਹੀ ਹੈ ਕਿ ਪਲੀਜ਼ ਆਪਣੇ ਐਮਪੀਆਂ ਨੂੰ, ਤੁਹਾਡੇ ਲੋਕਲ BC MP ਦੇ ਜੋ ਵੀ ਹੈਗੇ ਲਿਬਰਲ ਪਾਰਟੀ ਦੇ ਜਾਂ ਕੰਜ਼ਰਵੇਟਿਵ ਪਾਰਟੀ ਦੇ, ਤੁਸੀਂ ਉਹਨਾਂ ਨਾਲ ਇਨ ਟੱਚ ਰਹੋ ਤੇ ਉਹਨਾਂ ਨਾਲ ਆਪਣੀ ਆਵਾਜ਼ ਉਠਾਓ। ਆਪਾਂ ਪਿੱਛੇ ਬਹਿ ਕੇ ਹੁਣ ਉਹ ਆਪਾਂ ਕੁਛ ਉਹ ਕੰਮ ਚੱਲਣਾ ਨਹੀਂ ਆਪਣਾ। ਹੁਣ ਆਪਾਂ ਨੂੰ ਅੱਗੇ ਜਾ ਕੇ ਆਵਾਜ਼ ਉਠਾਉਣੀ ਪੈਣੀ ਹੈ, because ਆਪਣੇ ਬੱਚਿਆਂ ਦਾ ਫਿਊਚਰ, ਆਪਣੀ ਪਰਿਵਾਰਾਂ ਦਾ ਹੁਣ ਉਹ ਰਿਸਕ ਵਿੱਚ ਆ। ਤੇ ਉਹਨਾਂ ਆਹੀ ਬੇਨਤੀ ਕਰੋ ਕਿ ਦੇਖੋ ਜੀ, ਬਿੱਲ ਅੱਗੇ ਆ ਰਿਹਾ, ਤੁਸੀਂ ਕਹਿੰਦੇ ਬਿੱਲ ਆਵੇ ਆਵੇ, ਬਿੱਲ ਅਸੀਂ ਲਿਆਏ ਆ, ਥੋੜਾ ਕੰਮ ਅਸੀਂ ਆਲਮੋਸਟ ਫਿਨਿਸ਼ ਕਰਤਾ, support the bill and let's get it done.
Khanna Sahib, thank you very much for your time ਔਰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਔਰ ਆਉਣ ਵਾਲੇ ਵਕਤ ਦੇ ਵਿੱਚ ਵੀ ਜਦੋਂ ਵੀ ਕੋਈ ਅਹਿਮ ਮੁੱਦਾ ਐਸਾ ਉੱਠੇਗਾ ਤਾਂ ਤੁਹਾਨੂੰ ਜ਼ਰੂਰ ਫਿਰ ਤਕਲੀਫ ਦੇਵਾਂਗੇ ਜੀ। Thank you very much, so nice of you for your time.
Thank you, Doctor Saab, and all the best to you. Thank you so much.
Thank you.